ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਦੋ ਟੌਪਿਕਾਂ ਬਾਰੇ। ਪਹਿਲਾ ਟੌਪਿਕ ਆਪਣਾ ਹੋਊਗਾ ਕਿ ਜਦੋਂ ਆਪਣੇ ਪੇਪਰ ਨਿਕਲ ਜਾਂਦੇ ਆ, ਉਸ ਤੋਂ ਬਾਅਦ ਕਿੰਨੇ ਪਰਸੈਂਟ ਚਾਂਸ ਹੁੰਦਾ ਵਾ, ਜਿਹੜਾ ਆਪਾਂ ਕਹਿ ਲਈਏ ਕਿ Visa ਲੱਗਣ ਦਾ ਕਿੰਨੇ ਪਰਸੈਂਟ ਚਾਂਸ ਹੈਗੇ ਵਾ ਜਦੋਂ ਆਪਣੇ ਪੇਪਰ ਨਿਕਲ ਜਾਂਦੇ ਆ, ਉਸ ਤੋਂ ਬਾਅਦ ਹੀ ਮੈਂ ਗੱਲ ਕਰਦਾ ਪਿਆ ਵਾਂ। ਤੇ ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰਾਂਗੇ ਕਿ ਕਿੰਨਾ ਟਾਈਮ ਲੱਗਦਾ ਵਾ, ਪ੍ਰੋਸੈਸਿੰਗ ਟਾਈਮ ਕਿੰਨਾ ਹੁੰਦਾ ਵਾ, ਪੇਪਰ ਨਿਕਲਣ ਤੋਂ ਬਾਅਦ ਕਿੱਦਾਂ ਕਿੱਦਾਂ ਸਾਰਾ ਕੁਝ ਹੁੰਦਾ ਵਾ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ Instagram ਤੇ ਵੀ ਫੋਲੋ ਕਰ ਲਵੋ। ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਹੱਲ ਆਪਾਂ ਇਹ ਕੱਢਿਆ ਕਿ ਜਿੰਨਾ ਵੀਰਾਂ ਭਰਾਵਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ, ਮੈਂ ਉੱਥੇ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਲਈ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਪ੍ਰੋਸੈਸਿੰਗ ਟਾਈਮ ਕੀ ਹਿਸਾਬ ਕਿਤਾਬ ਹੁੰਦਾ ਵਾ, ਕਿਵੇਂ ਕਿਵੇਂ ਸਾਰਾ ਕੁਝ ਚੱਲਦਾ ਵਾ। ਸਭ ਤੋਂ ਪਹਿਲਾਂ ਤੁਹਾਡੇ ਪੇਪਰ ਜਦੋਂ ਨਿਕਲਦੇ ਆ, ਤੁਹਾਡੇ ਮਾਲਕ ਨੂੰ ਇੱਕ ਮੇਲ ਆਉਂਦੀ ਆ ਉਹ ਪ੍ਰਫਤੂਰੇ ਵੱਲੋਂ ਕਿ ਤੁਹਾਡੇ ਬੰਦੇ ਦੇ ਪੇਪਰ ਨਿਕਲ ਗਏ ਆ, ਤੁਸੀਂ ਆਣ ਕੇ ਪੇਪਰ ਇੱਥੋਂ ਜਿਹੜੇ ਵਾ ਰਿਤੀਰਾਰੇ ਕਰ ਸਕਦੇ ਜੀ। ਰਿਤੀਰਾਰੇ ਮਤਲਬ ਕਿ ਤੁਸੀਂ ਪੇਪਰ ਲੈ ਸਕਦੇ ਜੀ, nulla osta ਜਿਹਨੂੰ ਆਪਾਂ ਆਖ ਦਿੰਦੇ ਆ। ਤੁਹਾਡਾ ਮਾਲਕ ਜਾਂਦਾ ਵਾ nulla osta ਲੈਣ। Nulle oste ਨਿਕਲਦੇ ਆ ਦੋ, ਇੱਕ ਮਤਲਬ ਕਿ ਹੁੰਦਾ, ਮਤਲਬ ਕਿ ਇੱਕੋ ਹੀ ਪੇਪਰ ਹੁੰਦਾ ਵਾ, ਪਰ ਉਹਦੀ ਦੋ ਫੋਟੋ ਕਾਪੀ ਹੁੰਦੀਆਂ ਵਾ, ਠੀਕ ਹੈ। ਓਰੀਜਨਲ ਦੋ nulle oste ਹੁੰਦੇ ਆ। ਇੱਕ ਉਹ ਭੇਜ ਦਿੰਦੇ ਆ ਇੰਡੀਆ, ਇੰਡੀਆ ਐਮਬੈਸੀ ਵਿੱਚ ਭੇਜ ਦਿੰਦੇ ਆ ਤੇ ਇੱਕ ਉਹ ਦੇ ਦਿੰਦੇ ਆ ਤੁਹਾਡੇ ਮਾਲਕ ਨੂੰ, ਤੇ ਤੁਹਾਡਾ ਮਾਲਕ ਜਿਹੜਾ ਵਾ ਉਹ ਜਿਹੜਾ nulla osta ਵਾ ਬਾਅਦ ਵਿੱਚ ਤੁਹਾਨੂੰ ਸੈਂਡ ਕਰ ਦਿੰਦਾ ਵਾ ਇੰਡੀਆ, ਠੀਕ ਆ। ਉਸ ਤੋਂ ਬਾਅਦ ਤੁਸੀਂ ਕੀ ਹੁੰਦਾ ਵਾ, ਤੁਸੀਂ ਆਪਣੀ ਲੈਣੀ ਹੁੰਦੀ ਆ ਅਪਾਇੰਟਮੈਂਟ। ਉਹ ਤੁਸੀਂ ਭਾਵੇਂ ਕਈ ਏਜੰਟ ਕੀ ਕਰਦੇ ਆ, ਏਜੰਟ ਤੁਹਾਨੂੰ ਆਪ ਹੀ ਅਪਾਇੰਟਮੈਂਟ ਲੈ ਕੇ ਦਿੰਦੇ ਆ, ਕਈ ਕਰਦੇ ਆ, ਕਈ ਤੁਹਾਨੂੰ nulla osta send ਕਰ ਦਿੰਦੇ ਆ ਤੇ ਅਪਾਇੰਟਮੈਂਟ ਤੁਸੀਂ ਆਪ ਲੱਭਦੇ ਜੇ। ਕਈ ਤਾਂ ਖੁਦ ਲੈ ਲੈਂਦੇ ਆ, ਕਈ ਕੋਈ ਨਾ ਕੋਈ ਏਜੰਟ ਲੱਭ ਕੇ ਇੰਡੀਆ ਦੇ ਵਿੱਚ ਜਿਹੜੇ ਇਹ ਕੰਮ ਕਰਦੇ ਆ ਤੇ ਉਹਨਾਂ ਦੇ ਰਾਹੀਂ ਅਪਾਇੰਟਮੈਂਟ ਜਿਹੜੀ ਆ ਲੈ ਲੈਂਦੇ ਆ। ਅਪਾਇੰਟਮੈਂਟ ਮਿਲੇ ਹੋ ਜਿਵੇਂ ਮਤਲਬ ਕਿ ਹੁਣ ਟਾਈਮਿੰਗ ਜਿਹੜੀ ਚੱਲ ਰਹੀ ਆ ਇਸ ਟਾਈਮ ਤੇ ਉਹ ਹੈਗੀ ਕਿ ਹੁਣ ਆਪਾਂ ਚੱਲ ਰਹੇ ਆ ਮਾਰਚ ਦੇ ਵਿੱਚ, ਠੀਕ ਆ। ਤੇ ਜਿਹੜੀ ਆਪਣੀ ਇੱਕ ਦੂਜੇ ਦੀ ਜਿਹੜੀ ਅਪਾਇੰਟਮੈਂਟ ਮਿਲ ਰਹੀ ਆ, ਉਹ ਮਿਲਦੀਆਂ ਵਾ ਜੂਨ ਜੁਲਾਈ ਦੀਆਂ। ਇਸ ਟਾਈਮ ਤੇ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲਦੀਆਂ ਵਾ, ਜੇਕਰ ਆਪਾਂ ਤੁਸੀਂ ਹੁਣ ਬੁੱਕ ਕਰੋ ਅਪਾਇੰਟਮੈਂਟ। ਮਤਲਬ ਕਿ ਓਪਨ ਹੋ ਜਾਂਦੀਆਂ ਵਾ, ਬੰਦ ਹੋ ਜਾਂਦੀਆਂ ਵਾ, ਓਪਨ ਹੋ ਜਾਂਦੀਆਂ, ਬੰਦ ਹੋ ਜਾਂਦੀਆਂ ਵਾ। ਤੇ ਜਿਹੜੇ ਏਜੰਟ ਹੁੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਦੋਂ ਕੁ ਓਪਨ ਹੋਣੇ ਆ, ਕੀ ਹਿਸਾਬ ਕਿਤਾਬ, ਕਿ ਉਹਨਾਂ ਦਾ ਕੰਮ ਹੀ ਇਹ ਹੁੰਦਾ ਵਾ ਤੇ ਉਹ ਤੁਹਾਨੂੰ ਜਿਹੜੀ ਵਾ ਅਪਾਇੰਟਮੈਂਟ ਚੁੱਕ ਦਿੰਦੇ ਆ।
ਉਸ ਤੋਂ ਬਾਅਦ ਤੁਹਾਡੇ ਪੇਪਰ ਜਮ੍ਹਾਂ ਹੁੰਦੇ ਆ, ਉੱਥੇ ਤੁਸੀਂ ਆਪਣੇ ਡਾਕੂਮੈਂਟ ਖੜਨੇ ਹੁੰਦੇ ਆ, ਜੋ ਮਤਲਬ ਕਿ ਤੁਸੀਂ ਆਪਣਾ ਕੰਟਰੈਕਟ ਹੋ ਗਿਆ, nulla osta ਹੋ ਗਿਆ, ਆਪਣੇ ਸਾਰੇ ਡਾਕੂਮੈਂਟ ਹੋ ਗਏ, ਪਾਸਪੋਰਟ ਹੋ ਗਿਆ, ਸਾਰਾ ਕੁਝ ਤੁਸੀਂ ਆਪਣਾ ਜਿਹੜਾ ਵਾ ਇੱਕ ਵਾਰੀ ਜਾ ਕੇ VFS ਵਾਲਿਆਂ ਕੋਲ, ਅੰਬੈਸੀ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਆ, ਤੁਸੀਂ ਆਪਣਾ ਜਮ੍ਹਾਂ ਕਰਵਾ ਦੇਣਾ ਵਾ। ਉਸ ਤੋਂ ਬਾਅਦ ਅੰਬੈਸੀ ਨੇ ਜ਼ਰਾ ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ, ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸਿੱਧਾ ਵੀਜ਼ਾ ਲੱਗ ਜਾਂਦਾ ਹੁੰਦਾ ਸੀ ਹੁਣ ਜੀ, ਪਰ ਹੁਣ ਇਹਨਾਂ ਨੇ ਇੱਕ ਚੀਜ਼ ਨਵੀਂ ਕਰਤੀ ਆ। ਉਹ ਨਵੀਂ ਚੀਜ਼ ਕੀ ਹੈ ਕਿ ਜਦੋਂ ਸਾਰਾ ਕੁਝ ਕੰਟਰੋਲ ਕਰਦੇ ਆ, nulla osta ਤੁਹਾਡਾ ਮਾਲਕ ਇੰਡੀਆ ਭੇਜ ਦਿੰਦਾ ਵਾ, ਤੁਸੀਂ nulla osta appointment, nulla osta ਲੈ ਕੇ ਅਪਾਇੰਟਮੈਂਟ ਲੈਂਦੇ ਜੇ, ਅਪਾਇੰਟਮੈਂਟ ਵਾਲੇ ਦਿਨ ਤੁਸੀਂ ਉੱਥੇ ਜਾਂਦੇ, ਤੁਹਾਡਾ ਪਾਸਪੋਰਟ ਜਮ੍ਹਾਂ ਹੋ ਜਾਂਦਾ ਵਾ। ਪਾਸਪੋਰਟ ਜਮ੍ਹਾਂ ਹੋਣ ਤੋਂ ਬਾਅਦ, ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ ਜਿਹੜੇ ਐਮਬੈਸੀ ਵਾਲੇ ਆ ਉਹ ਇੱਕ ਮੇਲ ਭੇਜਦੇ ਆ ਤੁਹਾਡੇ ਮਾਲਕ ਨੂੰ ਇੱਥੇ ਇਟਲੀ ਦੇ ਵਿੱਚ, ਠੀਕ ਆ। ਮੇਲ ਦੇ ਵਿੱਚ ਲਿਖਿਆ ਹੁੰਦਾ ਕਿ ਆਹ ਬੰਦਾ ਵਾ, ਇਹ nulla osta ਲੈ ਕੇ ਆਇਆ ਵਾ, ਸਾਡੇ ਕੋਲ ਪਾਸਪੋਰਟ ਜਮ੍ਹਾਂ ਕਰਾਇਆ ਵਾ ਇਹਨੇ ਇੱਥੇ ਇਟਲੀ ਦੇ ਵਿੱਚ, ਇੱਥੇ ਇੰਡੀਆ ਦੇ ਵਿੱਚ ਦਿੱਲੀ ਐਮਬੈਸੀ ਜਾਂ ਜਿਹੜੀ ਵੀ ਐਮਬੈਸੀ ਤੁਸੀਂ ਪਾਸਪੋਰਟ ਜਮ੍ਹਾਂ ਕਰਾਇਆ ਵਾ। ਉਹ ਮੇਲ ਭੇਜਦੇ ਆ ਤੁਹਾਡੇ ਮਾਲਕ ਨੂੰ ਇਟਲੀ ਵਿੱਚ ਜਿਹੜਾ ਬੈਠਾ ਵਾ ਮਾਲਕ ਉਹਨੂੰ, ਤੇ ਉਹਨਾਂ ਨੇ ਲਿਖਿਆ ਹੁੰਦਾ ਕਿ ਤੁਹਾਨੂੰ ਸੱਚੀ ਇਹ ਬੰਦੇ ਦੀ ਲੋੜ ਹੈ ਕਿ ਨਹੀਂ ਲੋੜ, ਮਤਲਬ ਕਿ ਕਨਫਰਮੇਸ਼ਨ ਮੰਗਦੇ ਆ। ਜੇਕਰ ਤੁਹਾਡਾ ਮਾਲਕ ਉੱਥੇ ਕਨਫਰਮੇਸ਼ਨ ਦੇ ਦੇ, ਠੀਕ ਆ, ਤੇ ਫਿਰ ਤੁਹਾਡੇ ਜਿਹੜੇ ਪੇਪਰ ਆ ਉਹ ਡਨ ਹੋ ਜਾਂਦੇ ਆ। ਆਪਾਂ ਕਹਿ ਲਈਏ ਕਿ ਤੁਹਾਡਾ ਜਿਹੜਾ ਵੀਜ਼ਾ ਲੱਗਣਾ ਵਾ, ਥੋੜ੍ਹੇ ਜਿਹੇ ਮਤਲਬ ਕਿ ਚਾਂਸ ਜਿਹੜੇ ਆ ਵੱਧ ਜਾਂਦੇ ਆ, ਜੇਕਰ ਬਾਕੀ ਸਾਰਾ ਕੁਝ ਸਹੀ ਹੋਵੇ, ਜਿਹੜੇ ਜਿਹੜੇ ਡਾਕੂਮੈਂਟ ਦੀ ਲੋੜ ਹੋਵੇ ਸਹੀ ਸਹੀ ਡਾਕੂਮੈਂਟ ਲਾਏ ਹੋਣ, ਤੇ ਇਹ ਕਨਫਰਮੇਸ਼ਨ ਮੰਗਣ ਤੋਂ ਬਾਅਦ ਤੁਹਾਡਾ ਜਿਹੜਾ ਵੀਜ਼ਾ ਵਾ ਡਨ ਹੋ ਜਾਂਦਾ ਵਾ। ਪਰ ਜੇਕਰ ਤੁਹਾਡਾ ਮਾਲਕ ਉਹ ਮੇਲ ਦਾ ਜਵਾਬ ਨਾ ਦੇਵੇ ਜਾਂ ਉਹ ਮੇਲ ਦਾ ਜਵਾਬ ਦੇ ਦੇ ਨਾ ਦਾ ਕਿ ਹਾਂ ਮੈਨੂੰ ਇਹ ਬੰਦੇ ਦੀ ਨਹੀਂ ਲੋੜ, ਤੇ ਫਿਰ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਰਿਜੈਕਟ ਹੋ ਜਾਂਦਾ, ਜਿਹਨੂੰ ਆਪਾਂ ਕਹਿੰਦੇ ਕਿ ਤੁਹਾਡੀ ਜਿਹੜੀ ਰਿਫਿਊਜੀ ਆ ਜਾਂਦੀ ਆ। ਜਾਂ ਉਹ ਜਵਾਬ ਦੇ ਦੇ, ਜੇਕਰ ਉਹਨੇ ਹਾਂ ਦਾ ਜਵਾਬ ਦਿੱਤਾ ਤਾਂ ਤੁਹਾਡਾ ਜਿਹੜਾ ਵੀਜ਼ਾ ਲੱਗ ਜਾਣਾ ਵਾ, ਪਰ ਜੇਕਰ ਉਹਨੇ ਨਾ ਦਾ ਜਾਂ ਉਹਨੇ ਜਵਾਬ ਨਾ ਦਿੱਤਾ, ਤੁਹਾਡਾ ਜਿਹੜਾ ਵੀਜ਼ਾ ਵਾ ਉਹ ਨਹੀਂ ਲੱਗਣਾ, ਤੁਹਾਡੀ ਰਿਫਿਊਜੀ ਪੈ ਜਾਣੀ ਆ। ਤੁਹਾਨੂੰ ਉਹਨਾਂ ਨੇ ਕਹਿ ਦੇਣਾ ਕਿ ਤੁਸੀਂ ਇੱਥੇ ਆਣ ਕੇ ਆਪਣਾ ਜਿਹੜਾ ਪਾਸਪੋਰਟ ਤੁਹਾਡਾ, ਉਹਨਾਂ ਨੇ ਲਿਖਿਆ ਹੁੰਦਾ ਮੇਰੇ ਹਿਸਾਬ ਨਾਲ ਤੁਹਾਡਾ ਪਾਸਪੋਰਟ ਰੈਡੀ ਟੂ ਕਲੈਕਟ ਲਿਖਿਆ ਹੁੰਦਾ, ਇੱਦਾਂ ਕਰਕੇ ਕੁਛ ਲਿਖਿਆ ਹੁੰਦਾ ਵਾ। ਤੁਹਾਨੂੰ ਆਪ ਜਾਣਾ ਪੈਂਦਾ ਵਾ ਇੱਥੇ ਐਮਬੈਸੀ ਦੇ ਵਿੱਚ, ਤੇ ਤੁਹਾਨੂੰ ਬਾਅਦ ਵਿੱਚ ਰੀਜ਼ਨ ਦੱਸ ਦਿੰਦੇ ਕਿ ਇੱਦਾਂ ਦਾ ਕੋਈ ਨਾ ਕੋਈ ਦੱਸ ਕੇ ਤੁਹਾਨੂੰ ਜਿਹੜੀ ਰਿਫਿਊਜੀ ਪਾ ਦਿੰਦੇ, ਤੁਹਾਨੂੰ ਜਿਹੜਾ ਵੀਜ਼ਾ ਜਿਹੜਾ ਨਹੀਂ ਲੱਗਦਾ। ਪਰ ਜੇਕਰ ਤੁਹਾਡਾ ਮਾਲਕ ਕਨਫਰਮ ਕਰਦਾ, ਤੁਹਾਡਾ ਜਿਹੜਾ ਵੀਜ਼ਾ ਲੱਗ ਜਾਂਦਾ ਵਾ, ਤੇ ਹਫ਼ਤੇ ਦੇ ਵਿੱਚ, 2 ਹਫ਼ਤਿਆਂ ਦੇ ਵਿੱਚ ਵਿੱਚ ਤੁਹਾਨੂੰ ਜਿਹੜਾ ਵਾ ਤੁਹਾਡਾ ਵੀਜ਼ਾ ਵਾ ਉਹ ਕੋਰੀਅਰ ਕਰ ਦਿੰਦੇ ਆ। ਜਿੱਥੋਂ ਤੋਂ ਤੁਸੀਂ ਐਡਰੈਸ ਦਿੱਤਾ ਹੁੰਦਾ ਵਾ, ਉੱਥੇ ਤੁਹਾਡਾ ਜਿਹੜਾ ਵੀਜ਼ਾ ਵਾ ਕੋਰੀਅਰ ਕਰਵਾ ਦਿੰਦੇ ਆ, ਠੀਕ ਹੈ। ਇਹ ਤਾਂ ਪ੍ਰੋਸੈਸਿੰਗ ਟਾਈਮ ਹੋ ਗਿਆ। ਆਪਾਂ ਨੋਰਮਲ ਲਾਈਏ ਕਿ ਜੇਕਰ ਤੁਹਾਡੇ ਪੇਪਰ ਨਿਕਲ ਜਾਣ, ਉਸ ਤੋਂ ਬਾਅਦ 2 ਕੁ ਮਹੀਨਿਆਂ ਬਾਅਦ ਜਾਂ 3 ਮਹੀਨਿਆਂ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲ ਜੇ, ਤੇ ਪੇਪਰ ਨਿਕਲਣ ਤੋਂ ਲੈ ਕੇ ਤੇ ਵੀਜ਼ਾ ਆਉਣ ਤੱਕ ਦਾ ਪ੍ਰੋਸੈਸਿੰਗ ਟਾਈਮ ਜਿਹੜਾ ਆਪਾਂ ਕਹਿ ਲਈਏ ਕਿ ਵੱਧ ਤੋਂ ਵੱਧ ਜੇ ਲਾਈਏ ਤੇ 4-5 ਮਹੀਨੇ ਆ, ਜੇਕਰ ਸਾਰਾ ਕੁਝ ਸਹੀ ਸਹੀ ਰਵੇ, ਮਤਲਬ ਕਿ ਟਾਈਮ 'ਤੇ ਤੁਹਾਨੂੰ ਅਪਾਇੰਟਮੈਂਟ ਮਿਲ ਜੇ, ਤੇ ਮਤਲਬ ਕਿ ਜੇਕਰ 2, 3, 4 ਮਹੀਨੇ ਲੇਟ ਵੀ ਮਿਲੇ, ਉਹ ਇੰਨੀ ਕੁ ਜ਼ਿਆਦਾ, ਇਸ ਤੋਂ ਜ਼ਿਆਦਾ ਲੇਟ ਨਾ ਮਿਲੇ ਅਪਾਇੰਟਮੈਂਟ। ਤੇ ਉਸ ਤੋਂ ਬਾਅਦ ਪ੍ਰੋਸੈਸਿੰਗ ਟਾਈਮ ਜਦੋਂ ਤੁਹਾਡਾ ਸਾਰਾ ਕੁਝ ਸੈੱਟ ਹੋਵੇ ਤੇ ਵੀਜ਼ਾ ਕਈ ਵਾਰ ਤਾਂ ਹਫ਼ਤੇ ਦੇ ਅੰਦਰ ਅੰਦਰ ਵੀਜ਼ਾ ਭੇਜ ਦਿੰਦੇ ਆ। 3 ਦਿਨਾਂ 'ਚ ਵੀਜ਼ਾ ਲੱਗਾ ਕਈਆਂ ਦਾ, ਕਈਆਂ ਦਾ 4 ਦਿਨਾਂ ਵਿੱਚ ਵਿੱਚ ਵੀਜ਼ਾ ਲੱਗਾ ਵਾ। ਕੋਈ ਪੱਕਾ ਫਿਕਸ ਟਾਈਮ ਨਹੀਂ ਹੈਗਾ, ਪਰ ਜੇਕਰ ਆਪਾਂ ਅੰਦਾਜ਼ਾ ਲਾਈਏ ਤੇ nulla osta ਨਿਕਲਣ ਤੋਂ ਬਾਅਦ ਤੇ ਅਪਾਇੰਟਮੈਂਟ ਲੈ ਕੇ ਆਪਣਾ ਪਾਸਪੋਰਟ ਜਮ੍ਹਾਂ ਕਰਾਉਣ ਤੋਂ ਬਾਅਦ ਵੀਜ਼ਾ ਤੱਕ ਦਾ ਪ੍ਰੋਸੈਸਿੰਗ ਟਾਈਮ ਆਪਾਂ ਲਾਈਏ ਕਿ 4 ਕੁ ਮਹੀਨਿਆਂ ਦਾ ਟਾਈਮ ਇੰਨਾ ਕੁ ਲੱਗ ਹੀ ਜਾਂਦਾ ਵਾ। ਬਾਕੀ ਤੁਹਾਡੀ ਅਪਾਇੰਟਮੈਂਟ 'ਤੇ ਡਿਪੈਂਡ ਵਾ ਕਿ ਤੁਹਾਡੀ ਅਪਾਇੰਟਮੈਂਟ ਕਿੰਨੇ ਚਿਰ ਬਾਅਦ ਦੀ ਅਪਾਇੰਟਮੈਂਟ ਤੁਹਾਨੂੰ ਜਿਹੜੀ ਆ ਉਹ ਮਿਲੀ ਆ। ਹੁਣ ਦੂਜੇ ਨੰਬਰ 'ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਜਦੋਂ ਆਪਣਾ nulla osta ਨਿਕਲ ਜਾਂਦਾ ਵਾ, ਕਿੰਨੇ ਪਰਸੈਂਟ ਚਾਂਸ ਹੁੰਦੇ ਵਾ ਵੀਜ਼ਾ ਲੱਗਣ ਦੇ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲਈਏ। ਉਹ ਕਈ ਵੀਰ ਭਰਾ ਕੀ ਕਰਦੇ ਆ, ਜਦੋਂ nulla osta ਨਿਕਲ ਜਾਂਦਾ ਵਾ, ਜਿਹੜੇ ਮਾਲਕ ਵਾ ਉਹ ਪੈਸੇ ਮੰਗਦੇ ਆ ਏਜੰਟ ਆਪਣੇ ਮਤਲਬ ਕਿ ਬੰਦਿਆਂ ਕੋਲੋਂ ਕਿ ਤੁਸੀਂ ਸਾਨੂੰ ਪੈਸੇ ਸੈਂਡ ਕਰੋ, ਤੁਹਾਡਾ nulla osta ਨਿਕਲ ਆਇਆ ਵਾ, ਤੁਸੀਂ ਸਾਨੂੰ ਪੈਸੇ ਸੈਂਡ ਕਰ ਦਿਓ, ਤੁਹਾਨੂੰ ਅਸੀਂ nulla osta ਜਿਹੜਾ ਵਾ ਸੈਂਡ ਕਰ ਦਿੰਦੇ ਆ। ਪਰ ਇੱਦਾਂ ਗਲਤ ਵਾ, ਠੀਕ ਹੈ। ਗਲਤ ਕੀ ਆ ਕਿ ਜੇਕਰ ਤੁਹਾਡੀ ਬਾਅਦ ਵਿੱਚ ਰਿਫਿਊਜੀ ਆ ਗਈ, ਨੋਰਮਲੀ ਗੱਲ ਵਾ, ਤੁਹਾਡੇ ਮਾਲਕ ਨੇ ਕਨਫਰਮ ਉਹ ਚੀਜ਼ ਜਿਹੜੀ ਮੇਲ ਉਹਨਾਂ ਨੇ ਭੇਜਣੀ ਆ ਉਹ 'ਚ ਕਨਫਰਮੇਸ਼ਨ ਨਾ ਦਿੱਤੀ ਤੇ ਨੋਰਮਲੀ ਗੱਲ ਤੁਹਾਡੀ ਰਿਫਿਊਜੀ ਆ ਜਾਣੀ ਆ। ਜਾਂ ਤੁਸੀਂ ਕੋਈ ਡਾਕੂਮੈਂਟ ਗਲਤ ਲਾ ਤਾ ਆਪਣਾ, ਜਾਂ ਕੋਈ ਭਰਨ ਲੱਗਿਆ ਅਪੋਇੰਟਮੈਂਟ ਭਰਨ ਲੱਗਾ ਕੋਈ ਡਾਕੂਮੈਂਟ ਗਲਤ ਲੱਗ ਗਿਆ, ਕੋਈ ਵੀ ਕੁਛ ਵੀ ਤੁਹਾਡਾ ਮਾੜਾ ਮੋਟਾ ਵੀ ਗਲਤ ਹੋ ਗਿਆ ਤੇ ਨੋਰਮਲੀ ਗੱਲ ਤੁਹਾਡੀ ਉਹਨਾਂ ਨੇ ਰਿਫਿਊਜੀ ਜਿਹੜੀ ਆ ਪਾ ਦੇਣੀ ਆ। ਉਸ ਤੋਂ ਬਾਅਦ ਤੁਹਾਡੇ ਪੈਸੇ ਵੀ ਚੱਲ ਜਾਣੇ ਆ ਤੇ ਤੁਸੀਂ ਨਾ ਹੀ ਬਾਅਦ ਵਿੱਚ ਕੋਈ ਉਹਦਾ ਹੱਲ ਕਰ ਸਕਦੇ ਜੇ। ਉਹਨਾਂ ਨਾਲ ਗੱਲਬਾਤ ਕਰੋਗੇ, ਜੇਕਰ ਤੁਹਾਨੂੰ ਪੈਸੇ ਮੋੜ ਦੇਣ ਤਾਂ ਵਧੀਆ ਵਾ, ਜੇਕਰ ਤੁਹਾਨੂੰ ਉਹ ਪੈਸੇ ਨਾ ਮੋੜਨ ਤੁਸੀਂ ਉਹਦਾ ਕੁਝ ਵੀ ਨਹੀਂ ਕਰ ਸਕਦੇ ਜੇ। ਇਸ ਕਰਕੇ ਮੈਂ ਤੁਹਾਨੂੰ ਹਰ ਵੀਡੀਓ 'ਚ ਕਹਿੰਦਾ ਹੁੰਦਾ, ਭਾਵੇਂ ਤੁਹਾਡਾ ਏਜੰਟ ਜਾਣਦਾ ਵਾ ਭਾਵੇਂ ਤੁਹਾਨੂੰ ਨਹੀਂ ਜਾਣਦਾ, ਜਿਹੜੀ ਪੈਸਿਆਂ ਦੀ ਗੱਲ ਵਾ ਨਾ, ਪੈਸਿਆਂ ਦੀ ਗੱਲ ਵੀਜ਼ਾ ਲੱਗਣ ਤੋਂ ਬਾਅਦ ਹੀ ਕਰੋ। Nulle Oste ਨਿਕਲਣ 'ਤੇ ਗੱਲ ਪੈਸਿਆਂ ਦੀ ਕਦੇ ਵੀ ਨਾ ਕਰੋ, ਕਿਉਂਕਿ ਇਸ ਵਾਰ 2024 ਵਿੱਚ ਕੀ ਹੋਇਆ ਸੀ, ਪਿਛਲੇ ਸਾਲ ਆਪਾਂ ਕਹਿ ਲਈਏ, ਪਿਛਲੇ ਸਾਲ ਬੜੇ ਵੀਰਾਂ ਭਰਾਵਾਂ ਨੇ nulle oste 'ਤੇ ਹੀ ਪੈਸੇ ਦੇ ਦਿੱਤੇ ਸੀ ਤੇ ਉਸ ਤੋਂ ਬਾਅਦ ਬਹੁਤ ਜ਼ਿਆਦੀਆਂ ਰਿਫਿਊਜੀਆਂ ਆਈਆਂ, ਬਹੁਤ ਬੜੇ ਵੀਰਾਂ ਭਰਾਵਾਂ ਦੀਆਂ ਰਿਫਿਊਜੀ ਆਈਆਂ। ਜਿਸ ਕਰਕੇ ਤੁਹਾਨੂੰ ਮੈਂ ਕਹਿੰਦਾ ਕਿ ਵੀਜ਼ੇ ਦੀ ਗੱਲ ਜਿਹੜੀ ਆ, ਪੈਸਿਆਂ ਦੀ ਗੱਲ ਵਾ, ਉਹ ਵੀਜ਼ਾ ਲੱਗਣ ਤੋਂ ਬਾਅਦ ਹੀ ਕਰੋ। ਉਹ ਕੀ ਸੀ ਰਿਫਿਊਜੀ ਆਉਣ ਦਾ ਕਾਰਨ ਕੀ ਸੀ? ਨਾਮ 'ਚ ਕੁਝ ਗਲਤ ਹੋ ਜਾਂਦਾ ਸੀ, ਜਾਂ ਆਪਾਂ ਕਹਿ ਲਈਏ ਕਿ ਜਿਹੜਾ ਮਾਲਕ ਵਾ ਉਹਨੇ ਕਨਫਰਮੇਸ਼ਨ ਨਹੀਂ ਦਿੱਤੀ, ਜਾਂ ਉਹਨੇ ਮਤਲਬ ਕਿ ਨਾ ਕਰਤੀ, ਜਾਂ ਉਹਨੇ ਰਿਸਪੋਂਸ ਨਹੀਂ ਦਿੱਤਾ ਉਹ ਮੇਲ ਦਾ, ਜਾਂ ਕੀ ਸੀ ਕਿ ਮਤਲਬ ਕਿ ਪੇਪਰ ਆਪਣੇ ਹੁੰਦੇ ਸੀ ਕੰਸਟਰਕਸ਼ਨ ਵਾਲੇ, ਠੀਕ ਆ, ਤੇ ਨਾਲ ਜਿਹੜਾ ਐਕਸਪੀਰੀਅੰਸ ਲਾ ਦਿੰਦੇ ਸੀ, ਉਹ ਐਕਸਪੀਰੀਅੰਸ ਲਾ ਦਿੰਦੇ ਖੇਤੀਬਾੜੀ ਵਾਲਾ। ਪਹਿਲਾਂ ਕੀ ਸੀ, ਪਹਿਲਾਂ ਚੱਲ ਜਾਂਦਾ ਐਕਸਪੀਰੀਅੰਸ, ਮਤਲਬ ਕਿ ਤੁਹਾਡੇ ਪੇਪਰ ਭਾਵੇਂ ਕੰਸਟਰਕਸ਼ਨ ਵਾਲੇ ਸੀ, ਤੁਸੀਂ ਆਪਣਾ ਐਕਸਪੀਰੀਅੰਸ ਦੂਜਾ ਵੀ ਲਾ ਦਿੰਦੇ ਸੀ ਖੇਤੀਬਾੜੀ ਵਾਲਾ, ਤੁਹਾਡੇ ਪੇਪਰ ਚੱਲ ਜਾਂਦੇ ਸੀ। ਪਰ ਹੁਣ ਉਹਨਾਂ ਨੇ ਕੰਟਰੋਲ ਕਰਨਾ ਜ਼ਿਆਦਾ ਸ਼ੁਰੂ ਕਰਤਾ। ਹੁਣ ਜੇਕਰ ਤੁਹਾਡੇ ਪੇਪਰ ਕੰਸਟਰਕਸ਼ਨ ਵਾਲੇ ਆ, ਤੁਸੀਂ ਨਾਲ ਖੇਤੀਬਾੜੀ ਵਾਲਾ ਐਕਸਪੀਰੀਅੰਸ ਲਾ ਰਹੇ ਜੇ, ਤੁਹਾਡਾ ਉਹਦੇ ਨਾਲ ਵੀ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਰਿਜੈਕਟ ਹੋ ਜਾਣਾ ਵਾ, ਤੁਹਾਨੂੰ ਜਿਹੜੀ ਰਿਫਿਊਜੀ ਮਿਲ ਜਾਣੀ ਆ, ਤੁਹਾਨੂੰ ਵੀਜ਼ਾ ਨਹੀਂ ਮਿਲਣਾ। ਇਸ ਕਰਕੇ ਇਹ ਸਾਰੀਆਂ ਗੱਲਾਂ ਬਾਤਾਂ ਕਰਕੇ ਸਹੀ ਡਾਕੂਮੈਂਟ ਨਾਲ ਲਾਓ, ਤਾਂ ਜੇਕਰ ਤੁਹਾਡਾ ਮਾਲਕ ਉਸ ਤੋਂ ਬਾਅਦ ਕਨਫਰਮ ਕਰਦੇ ਤਾਂ ਨੋਰਮਲੀ ਗੱਲ ਜਿਹੜਾ ਵਾ ਵੀਜ਼ਾ ਵਾ ਉਹ ਲੱਗਣ ਦੇ ਚਾਂਸ ਹੈਗੇ ਆ। ਪਰ ਜਿਹੜਾ ਮੈਂ ਤੁਹਾਨੂੰ ਫੇਰ ਸਹੀ ਸਲਾਹ ਜਿਹੜੀ ਦਊਂਗਾ ਕਿ ਆਪਣੀ ਜਿਹੜੀ ਪੈਸਿਆਂ ਦੀ ਗੱਲ ਵਾ ਉਹ nulle oste 'ਤੇ ਕਦੀ ਵੀ ਨਾ ਕਰੋ, ਉਹ ਗੱਲ ਕਰੋ ਵੀਜ਼ਾ ਲੱਗਣ ਤੋਂ ਬਾਅਦ, ਕਿਉਂਕਿ ਵੀਜ਼ਾ ਤੁਹਾਡੇ ਹੱਥ ਵਿੱਚ ਪਹੁੰਚ ਗਿਆ ਵਾ, ਉਸ ਤੋਂ ਬਾਅਦ ਸਾਰੇ ਪੈਸੇ ਦੇ ਦਿਓ ਭਾਵੇਂ, ਉਹ ਤੋਂ ਬਾਅਦ ਕੋਈ ਚੱਕਰ, ਕਿਉਂਕਿ ਨੋਰਮਲ ਤੁਹਾਡੇ ਹੱਥ ਤੁਹਾਡਾ ਵੀਜ਼ਾ ਆ ਗਿਆ ਵਾ, ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਪੈਸੇ ਦੇ ਸਕਦੇ, ਪਰ ਪਹਿਲਾਂ ਪੈਸੇ ਦੇਣ ਦੀ ਕੋਸ਼ਿਸ਼ ਨਾ ਕਰੋ, ਉਹਨਾਂ ਨੂੰ ਨਾ ਕਰੋ ਜਾਂ ਉਹਨਾਂ ਨੂੰ ਕਹੋ ਕਿ ਜਿਹੜੇ ਪੈਸੇ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ। ਉਹਦੇ ਨਾਲ ਤੁਸੀਂ ਵੀ ਸਹੀ ਜੇ ਤੇ ਉਹ ਵੀ ਸਹੀ ਵਾ। ਜੇ ਵੀਜ਼ਾ ਲੱਗ ਗਿਆ ਉਹਨਾਂ ਨੂੰ ਪੈਸੇ ਮਿਲ ਜਾਣਗੇ, ਜੇ ਵੀਜ਼ਾ ਨਾ ਲੱਗਾ ਤਾਂ ਉਹਨਾਂ ਨੂੰ ਪੈਸੇ ਜਿਹੜੇ ਆ ਉਹ ਨਹੀਂ ਮਿਲਣੇ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਨਵੀਆਂ ਨਵੀਆਂ ਵੀਡੀਓ ਇੱਥੇ ਆਉਂਦੀਆਂ ਹੀ ਰਹਿਣਗੀਆਂ। ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।